ਦੋਸਤੋ, ਅੱਜ ਦੀ ਕਹਾਣੀ ਹੈ ਤੇਨਾਲੀ ਦੀ ਇਮਾਨਦਾਰੀ ਦੀ। ਤੇਨਾਲੀ ਦੀ ਹਰਮਨ ਪਿਆਰਤਾ ਤੋਂ ਦੂਜੇ ਦਰਬਾਰੀ ਈਰਖਾਲੂ ਹੋ ਗਏ ਸਨ। ਵਜ੍ਹਾ ਸੀ ਰਾਜਾ ਕ੍ਰਿਸ਼ਨ ਦੇਵ ਰਾਏ ਦਾ ਤੇਨਾਲੀ ਨੂੰ ਵਿਸ਼ੇਸ਼ ਦਰਜਾ ਦੇਣਾ। ਇੱਕ ਵਾਰ ਸਾਰੇ ਦਰਬਾਰੀਆਂ ਨੇ ਆਪਸ ਵਿੱਚ ਵਿਚਾਰ ਕੀਤਾ ਕਿ ਕਿਸੇ ਤਰ੍ਹਾਂ ਤੇਨਾਲੀ ਨੂੰ ਮਹਾਰਾਜ ਦੀਆਂ ਨਜ਼ਰਾਂ ਵਿੱਚ ਨੀਵਾਂ ਵਿਖਾਇਆ ਜਾਵੇ। ਇਸ ਦੇ ਵਾਸਤੇ ਸਾਰਿਆਂ ਨੇ ਮਿਲ ਕੇ ਇੱਕ ਯੋਜਨਾ ਬਣਾਈ। ਅਗਲੇ ਦਿਨ ਜਦੋਂ ਦਰਬਾਰ ਲੱਗਿਆ ਤਾਂ ਸਾਰੇ ਦਰਬਾਰੀਆਂ ਨੇ ਤੇਨਾਲੀ ਰਾਮ ਦੇ ਖਿਲਾਫ ਰਾਜਾ ਦੇ ਕੰਨ ਭਰਨੇ ਸ਼ੁਰੂ ਕਰ ਦਿੱਤੇ। ਇੱਕ ਮੰਤਰੀ ਬੋਲਿਆ, "ਮਹਾਰਾਜ, ਅੱਜ ਕੱਲ੍ਹ ਤੇਨਾਲੀ ਤੁਹਾਡੀ ਮਿਹਰਬਾਨੀ ਦਾ ਫਾਇਦਾ ਉਠਾ ਕੇ ਪ੍ਰਜਾ ਨੂੰ ਡਰਾ ਕੇ, ਧਮਕਾ ਕੇ ਬਹੁਤ ਧਨ ਇਕੱਠਾ ਕਰ ਰਿਹਾ ਹੈ।" ਰਾਜਾ ਨੂੰ ਉਸ ਦੀ ਗੱਲ 'ਤੇ ਵਿਸ਼ਵਾਸ ਨਹੀਂ ਹੋਇਆ। ਰਾਜਾ ਨੇ ਝਿੜਕ ਕੇ ਉਸ ਨੂੰ ਬਿਠਾ ਦਿੱਤਾ। ਹੋਰ ਦਰਬਾਰੀਆਂ ਸਹਿਮ ਗਏ, ਪਰ ਉਹ ਵੀ ਕਦੋਂ ਚੁੱਪ ਰਹਿਣ ਵਾਲੇ ਸਨ। ਅਗਲੀ ਸੁਬਹ ਸਾਰਿਆਂ ਨੇ ਚਾਲ ਚੱਲ ਕੇ ਇੱਕ ਗਰੀਬ ਕਿਸਾਨ ਨੂੰ ਦਰਬਾਰ ਵਿੱਚ ਪੇਸ਼ ਕੀਤਾ। ਉਸ ਕਿਸਾਨ ਨੇ ਆਖਿਆ, "ਮਹਾਰਾਜ, ਤੇਨਾਲੀ ਨੇ ਮੇਰੇ ਕੋਲੋਂ ਕਾਫੀ ਰਕਮ ਬਟੋਰ ਕੇ ਮੇਰੇ ਖੇਤ ਵਿੱਚ ਸ਼ਾਹੀ ਨਹਿਰ ਤੋਂ ਸਿੰਚਾਈ ਲਈ ਪਾਣੀ ਦਿਵਾਉਣ ਦਾ ਵਾਅਦਾ ਕੀਤਾ ਸੀ, ਪਰੰਤੂ ਨਾ ਤਾਂ ਹੁਣ ਤੱਕ ਪਾਣੀ ਆਇਆ ਅਤੇ ਨਾ ਹੀ ਉਹ ਮੇਰੇ ਪੈਸੇ ਦੇ ਰਿਹਾ ਹੈ।" ਰਾਜਾ ਨੇ ਉਸ ਕਿਸਾਨ ਨੂੰ ਤੇਨਾਲੀ ਦੇ ਖਿਲਾਫ ਕਾਰਵਾਈ ਕਰਨ ਦਾ ਭਰੋਸਾ ਦੇ ਕੇ ਭੇਜ ਦਿੱਤਾ। ਸਾਰੇ ਦਰਬਾਰੀ ਆਪਣੀ ਚਾਲ ਉੱਪਰ ਖੁਸ਼ ਸਨ। ਥੋੜ੍ਹੀ ਦੇਰ ਬਾਅਦ ਤੇਨਾਲੀ ਦਰਬਾਰ ਵਿੱਚ ਆਇਆ ਤਾਂ ਰਾਜਾ ਨੇ ਸਾਰਿਆਂ ਦੇ ਸਾਹਮਣੇ ਤੇਨਾਲੀ ਨੂੰ ਕਿਸਾਨ ਦੀ ਗੱਲ ਦੀ ਸੱਚਾਈ ਜਾਣਨ ਦੇ ਬਾਰੇ ਪੁੱਛਿਆ। ਤੇਨਾਲੀ ਨੇ ਬਹੁਤ ਸਫਾਈ ਦਿੱਤੀ, ਪਰੰਤੂ ਕ੍ਰਿਸ਼ਨ ਦੇਵ ਰਾਏ ਨੇ ਤੇਨਾਲੀ ਨੂੰ ਦਰਬਾਰ ਵਿੱਚੋਂ ਨਿਕਲ ਜਾਣ ਨੂੰ ਆਖਿਆ। ਤੇਨਾਲੀ ਦੁੱਖ ਮਨ ਨਾਲ ਘਰ ਪਹੁੰਚਿਆ। ਅਗਲੇ ਦਿਨ ਇੱਕ ਸੇਵਕ ਤੇਨਾਲੀ ਦਾ ਖੱਤ ਲੈ ਕੇ ਆਇਆ। ਤੇਨਾਲੀ ਨੇ ਲਿਖਿਆ ਸੀ, "ਮਹਾਰਾਜ, ਤੁਸੀਂ ਮੇਰੇ ਦੇਸ਼ ਭਗਤੀ ਅਤੇ ਇਮਾਨਦਾਰੀ 'ਤੇ ਸ਼ੱਕ ਕੀਤਾ ਹੈ। ਹੁਣ ਮੇਰੀ ਜ਼ਿੰਦਗੀ ਦਾ ਕੀ ਫਾਇਦਾ? ਇਸ ਲਈ ਮੈਂ ਆਤਮ ਹੱਤਿਆ ਕਰ ਰਿਹਾ ਹਾਂ। ਤੁਸੀਂ ਸਦਾ ਸੁਖੀ ਰਹੋ। ਆਖਰੀ ਪ੍ਰਣਾਮ, ਤੁਹਾਡਾ ਤੇਨਾਲੀ ਰਾਮ। ਰਾਜਾ ਖੱਤ ਸੁਣਦੇ ਹੀ ਤੇਨਾਲੀ ਦੀ ਯਾਦ ਵਿੱਚ ਰੋਣ ਲੱਗੇ। ਸਾਰੇ ਦਰਬਾਰੀ ਜਿਨ੍ਹਾਂ ਨੇ ਤੇਨਾਲੀ ਉੱਪਰ ਝੂਠੇ ਦੋਸ਼ ਲਾਏ ਸਨ, ਉਹ ਵੀ ਤੇਨਾਲੀ ਨੂੰ ਇਮਾਨਦਾਰ ਕਹਿਣ ਲੱਗੇ। ਸਾਰੇ ਮਨ ਹੀ ਮਨ ਵਿੱਚ ਖੁਸ਼ ਸਨ ਕਿ ਚਲੋ ਤੇਨਾਲੀ ਤੋਂ ਪਿੱਛਾ ਛੁੱਟਿਆ। ਤਾਂ ਦਰਬਾਰੀਆਂ ਵਿੱਚ ਇੱਕ ਸਾਧਾਰਨ ਜਿਹੇ ਕਿਸਾਨ ਦਾ ਭੇਸ ਬਦਲ ਕੇ ਰਾਜਾ ਦੇ ਸਾਹਮਣੇ ਆ ਗਿਆ। ਉਹ ਤੇਨਾਲੀ ਹੀ ਸੀ। ਉਹ ਹੱਥ ਜੋੜ ਕੇ ਬੋਲਿਆ, "ਮਹਾਰਾਜ, ਤੁਸੀਂ ਅਤੇ ਦਰਬਾਰੀਆਂ ਨੇ ਇੱਕ ਸੁਰ ਵਿੱਚ ਮੇਰੀ ਇਮਾਨਦਾਰੀ ਸਵੀਕਾਰ ਕਰਕੇ ਮੈਨੂੰ ਮਰਨ ਤੋਂ ਬਚਾ ਲਿਆ।" ਤੇਨਾਲੀ ਨੂੰ ਵੇਖ ਕੇ ਦਰਬਾਰੀ ਹੈਰਾਨ ਅਤੇ ਰਾਜਾ ਪ੍ਰਸੰਨ ਹੋ ਗਿਆ। ਧੰਨਵਾਦ।